ਮੇਰੇ ਮਨ 'ਚ ਹੋ ਗਿਆ, ਮੈਂ ਕਿਹਾ ਆਪਣਾ ਸਿਲਵਰ ਪੱਕਾ ਹੋ ਗਿਆ, ਗੋਲਡ ਵਾਸਤੇ ਉਹਨੇ ਖੇਲਣਾ ਹੈ ਜੀ। ਤਾਂ ਮਤਲਬ ਜਦ ਸਵੇਰੇ ਟੀਵੀ 'ਚ ਨਿਊਜ਼ ਦੇਖੀ ਤਾਂ ਪੈਰਾਂ ਥੱਲੇ ਤੇ ਧਰਤੀ ਨਿਕਲ ਗਈ ਆ। ਮਤਲਬ ਰੋਟੀ ਖਾਣੇ ਨੂੰ ਵੀ ਮਨ ਨਹੀਂ ਕਰਿਆ। ਮਤਲਬ ਕਿਹੜਾ ਭਲਵਾਨੀ ਦਾ ਜਿਹੜਾ ਸਤਰ ਜਿਹੜਾ ਉੱਚਾ ਜਾਣਾ ਤਾਂ ਉਹ ਮੈਡਲ ਕਰਕੇ ਮਤਲਬ ਸਾਡੇ ਦਿਲਾਂ 'ਚ ਖੁਸ਼ੀ ਹੈ, ਪਰ ਜਿਹੜਾ ਮੈਡਲ ਇਸ ਤਰ੍ਹਾਂ ਇਹਨੂੰ ਹਰੇਕ ਅਲੱਗ-ਅਲੱਗ ਪਾਰਟੀ ਪੋਲਿਟਿਕਸ ਨਾਲ ਜੋੜ ਰਹੀ ਹੈ, ਪਰ ਇਹ ਪੋਲਿਟਿਕਸ ਨਾਲ ਨਹੀਂ ਹੈ। ਜਿਹੜਾ ਕਿਸੇ ਚੀਜ਼ ਦਾ ਰੂਲ ਰੈਗੂਲੇਸ਼ਨ ਬਣਿਆ ਹੋਇਆ ਹੈ, ਉਹਦਾ ਰੈਗੂਲੇਸ਼ਨ ਇਹ ਹੈ ਜੀ। ਸੋਲਡ weight ਨਹੀਂ ਟੁੱਟਦਾ। ਕਈ ਵਾਰੀ 20-20 ਗ੍ਰਾਮ ਵੀ weight up ਹੋ ਜਾਂਦੇ ਤੇ ਨਾ, ਤਾਂ ਉਹਨਾਂ ਨੂੰ ਟੂਰਨਾਮੈਂਟ ਛੱਡਣਾ ਪੈਂਦਾ ਤਾ। ਸੁਸ਼ੀਲ, ਯੋਗੇਸ਼ ਬਰਦੱਤ, ਇਹ ਕਈ ਵਾਰੀ ਮਤਲਬ ਵਰਲਡ ਚੈਂਪੀਅਨਸ਼ਿਪਾਂ ਮਾ ਹੋਇਆ ਹੈ।
ਬਿਲਕੁਲ, ਜਿਹੜੇ ਗੁਰਪ੍ਰੀਤ ਤੁਸੀਂ ਗੱਲ ਕਰ ਰਹੇ ਸੀ ਇਸ ਗਰਾਊਂਡ ਦੀ, ਇਸ ਮਿੱਟੀ ਦੀ, ਇਹ ਮਿੱਟੀ ਆਪਣੇ ਹੀ ਦੇਸ਼ ਦੀ ਹੈ, ਜਿਹਦੇ ਲਈ ਇਹਦੇ ਮਿੱਟੀ 'ਚ ਹੀ ਇਹ ਸਾਰੇ ਪਹਿਲਵਾਨ ਨੇ, ਜਿੰਨੇ ਨੇ ਪਹਿਲਵਾਨ, ਇਹ ਸਾਰੇ ਖੂਨ ਪਸੀਨਾ ਇੱਕ ਕਰਦੇ ਨੇ ਤਾਂ ਕਿ ਦੇਸ਼ ਲਈ ਇੱਕ ਵੱਡਾ ਨਾਂ ਰੌਸ਼ਨ ਕਰ ਸਕੀਏ ਦੇਸ਼ ਦਾ। ਇਹ ਉਹ ਮਿੱਟੀ ਹੈ ਜਿਹਦੇ ਵਿੱਚ ਆਪਣਾ ਖੂਨ ਪਸੀਨਾ ਇੱਕ ਕਰਦੇ ਨੇ ਤਾਂ ਕਿ ਉਹ ਮਹਿੰਗੇ ਮੈਟ ਤੇ ਜਾ ਕੇ ਆਪਣਾ ਹੁਨਰ ਦਿਖਾ ਕੇ, ਆਪਣੀ ਪੂਰੀ ਜਾਨ ਲਾ ਕੇ ਦੇਸ਼ ਲਈ ਮੈਡਲ ਲੈ ਕੇ ਆ ਸਕਣ। ਪਰ ਆਖਿਰਕਾਰ ਮਿਲਦਾ ਕੀ ਹੈ? ਵਿਨੇਸ਼ ਫੋਗਾਟ ਵਰਗੇ ਪਲੇਅਰ ਜੋ ਅਖੀਰ ਤੱਕ ਲੜਦੇ ਰਹਿੰਦੇ ਨੇ, ਉਹ ਰੈਸਲਰ ਜਿਹੜੀ 24 ਦਿਨ ਸੜਕਾਂ ਤੇ ਰਹੀ, ਆਪਣੇ ਲਈ ਇਨਸਾਫ ਦੀ ਮੰਗ ਕਰਦੀ ਰਹੀ, ਉਸ ਤੋਂ ਬਾਅਦ ਵੀ ਜਾ ਕੇ ਓਲੰਪਿਕਸ ਖੇਡੀ, ਇੱਕ ਦਿਨ 'ਚ ਤਿੰਨ ਜਿਹੜੇ ਰੈਸਲਰ ਨੇ ਉਹਨਾਂ ਨੂੰ ਹਰਾਇਆ, ਇੱਥੇ ਤੱਕ ਕਿ ਵਰਲਡ ਨੰਬਰ 1 ਜਾਪਾਨ ਦੇ ਪਲੇਅਰ ਨੂੰ ਹਰਾਇਆ। ਉਸ ਤੋਂ ਬਾਅਦ ਆ ਕੇ ਕਹਿ ਲਈਏ ਕਿ ਸ਼ਾਇਦ weight ਵੱਧ ਸੀ ਜਾਂ ਕਿਸੇ ਰੰਜਿਸ਼ ਦਾ ਸ਼ਿਕਾਰ ਹੋਈ। ਹਾਲੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਖੁੱਲ੍ਹਣੀਆਂ ਨੇ, ਪਰ ਫਿਲਹਾਲ ਦੇ ਲਈ ਮੇਰੇ ਨਾਲ ਗੋਲੂ ਪਹਿਲਵਾਨ ਨੇ। ਵੈਸੇ ਵਿਨੋਦ ਸ਼ਰਮਾ ਇਹਨਾਂ ਦਾ ਨਾਂ, ਪਰ ਪੂਰਾ ਮੁੱਲਾਪੁਰ ਗਰੀਬਦਾਸ ਨਿਊ ਚੰਡੀਗੜ੍ਹ ਇਹਨਾਂ ਨੂੰ ਗੋਲੂ ਪਹਿਲਵਾਨ ਦੇ ਨਾਂ ਤੇ ਜਾਣਦਾ ਹੈ ਕਿ ਸਾਰਾ ਅਖਾੜਾ ਇਹਨਾਂ ਦਾ ਹੈ। ਇਹਨਾਂ ਦੇ ਨਾਲ ਬੜੇ ਸਾਰੇ ਪਲੇਅਰ ਜਿਹੜੇ ਨੇ ਉਹ ਆ ਕੇ ਜੁੜਦੇ ਨੇ ਇੱਥੇ, ਕਜ਼ਾਕਿਸਤਾਨ ਤੋਂ, ਈਰਾਨ ਤੋਂ, ਅਫਗਾਨਿਸਤਾਨ ਤੋਂ, ਇੱਥੇ ਤੱਕ ਰਸ਼ੀਆ ਤੋਂ, ਵੱਖ-ਵੱਖ ਦੇਸ਼ਾਂ ਤੋਂ ਆ ਕੇ, ਵਿਦੇਸ਼ਾਂ ਤੋਂ ਆ ਕੇ ਪਲੇਅਰਸ ਇੱਥੇ ਟ੍ਰੇਨਿੰਗ ਲੈਂਦੇ ਨੇ। ਪਹਿਲਾਂ ਦੀ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੋ ਵੀ ਤੁਹਾਡੇ ਸਰੋਤੇ ਦੇਖ ਰਹੇ ਹਨ ਜੀ।
ਤੇ ਵਿਨੇਸ਼ ਫੋਗਾਟ ਬਹੁਤ ਵੱਡਾ ਨਾਂ ਸੀਗਾ, ਤੁਹਾਡੀ ਵੀ ਬੇਟੀ ਹੈ, ਤੁਸੀਂ ਵੀ ਆਪਣੀ ਬੇਟੀ ਨੂੰ ਜਿਹੜਾ ਹੈ ਉਹ ਰੈਸਲਿੰਗ ਕਰਾ ਰਹੇ ਹੋ। ਹਰ ਪਿਤਾ ਦਾ ਇਹੀ ਸੁਪਨਾ ਹੁੰਦਾ ਜਿਹੜਾ ਰੈਸਲਿੰਗ ਕਰਾਉਂਦਾ ਕਿ ਮੇਰਾ ਬੱਚਾ ਵੀ ਵਿਨੇਸ਼ ਫੋਗਾਟ ਵਰਗਾ ਬਣੇ, ਅੱਗੇ ਜਾ ਕੇ ਜਿੱਤ ਹਾਸਲ ਕਰੇ, ਇੱਕ ਦਿਨ 'ਚ ਤਿੰਨ ਤਿੰਨ ਪਹਿਲਵਾਨਾਂ ਨੂੰ ਹਰਾਏ। ਪਰ ਜੋ ਖਬਰ ਆਈ ਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ ਸਿਰਫ 100 ਗ੍ਰਾਮ ਪਿੱਛੇ, ਉਹਦੇ ਕੀ ਕਹੋਗੇ?
ਇਹ ਬਹੁਤ ਮੰਦਭਾਗੀ ਖਬਰ ਹੈ ਜੀ, ਪਰ ਜੋ ਫਿਲਾ ਦੇ ਰੂਲ ਰੈਗੂਲੇਸ਼ਨ ਹੈ ਤਾਂ ਉਹ ਪਹਿਲੇ ਦਿਨ ਵੀ weight ਲੈਂਦੇ ਹੈ ਤੇ ਅਗਲੇ ਦਿਨ ਵੀ weight ਲੈਂਦੇ ਹੈ ਜੀ। ਤੇ ਅਗਲੇ ਦਿਨ weight ਲੈਣੇ 'ਚ ਉਹਦਾ 100 ਗ੍ਰਾਮ weight ਵੱਧ ਆਇਆ ਜੀ। ਤੇ ਉਹ weight ਉਹਨਾਂ ਦਾ ਜਿਹੜਾ ਰੂਲ ਬਣਿਆ ਹੋਇਆ, weight ਵੱਧ ਆਉਣ ਦੇ ਚੱਕਰ 'ਚ ਤਾਂ ਰੂਲ ਰੈਗੂਲੇਸ਼ਨ ਦੇ ਹਿਸਾਬ ਤੇ ਉਹ ਕਹਿੰਦੇ ਉਹਨੂੰ ਸਭ ਤੋਂ ਪਿੱਛੇ ਵਾਲੀ ਰੈਂਕਿੰਗ ਦੇਈ ਜਾਂਦੀ ਹੈ ਜੀ। ਪਰ ਜਿਹੜਾ ਰੂਲ ਰੈਗੂਲੇਸ਼ਨ ਹੈ ਤਾਂ ਰੂਲ ਰੈਗੂਲੇਸ਼ਨ ਹੈ ਜੀ। ਤਾਂ ਪਰ ਜੋ ਉਹਨੇ ਮਿਹਨਤ ਕਰਕੇ ਤਿੰਨ ਮਤਲਬ ਕੁਸ਼ਤੀਆਂ ਜਿੱਤੀਆਂ, ਜਾਪਾਨ ਵਾਲੀ ਜਿਹੜੀ ਕੁੜੀ ਹਰਾਈ ਹੈ, ਉਹਦਾ 2020 ਚ ਵੀ ਓਲੰਪਿਕ ਚ ਗੋਲਡ ਮੈਡਲ ਸੀ ਜੀ। ਤੇ 86 ਕੁਸ਼ਤੀਆਂ ਲਗਾਤਾਰ ਜਿੱਤੀ, ਪੰਜ ਵਾਰੀ ਵਰਲਡ ਚੈਂਪੀਅਨ। ਤੇ ਦੂਸਰੀ ਮਤਲਬ ਕੁੜੀ ਵੀ ਉਹਨੇ ਮਤਲਬ ਬਹੁਤ ਵਧੀਆ ਹਰਾਈ, ਤੀਸਰੀ ਕਿਊਬਾ ਵਾਲੀ ਹਰਾਈ। ਪਰ ਇਹ ਮੇਰਾ ਖਿਆਲ ਇਹ ਪਹਿਲਾ ਹੀ ਆਹੀ ਆ ਮੰਦਭਾਗੀ ਖਬਰ ਹੈ ਮਤਲਬ ਮੇਰੇ ਸੋਝੀ 'ਚ। ਤਾਂ ਮਤਲਬ ਇਹ ਮਤਲਬ ਚਾਂਸ ਦੇਣਾ ਚਾਹੀਦਾ ਜਿਹੜਾ ਉਹਨੂੰ ਮੈਡਲ ਉਹਦਾ ਦਿੱਤਾ ਜਾਵੇ ਜੀ।
ਇਸ ਤੋਂ ਇਲਾਵਾ ਤੁਹਾਡੇ ਕੋਲੇ ਬੜੇ ਸਾਰੇ ਪਲੇਅਰ ਆਉਂਦੇ ਹੋਣੇ, ਹੈ ਨਾ? ਬਹੁਤ ਸਾਰੇ ਕੁੜੀਆਂ ਵੀ ਨੇ ਵਿੱਚ, ਕੁਝ ਮੁੰਡੇ ਵੀ ਨੇ। ਸਾਰੇ ਤਾਂ ਆਹੀ ਕਹਿੰਦੇ ਹੋਣੇ ਕਿ ਅਸੀਂ ਤਾਂ ਖੂਨ ਪਸੀਨਾ ਆਪਣੀ ਮਿਹਨਤ ਕਰਦੇ ਹਾਂ ਉੱਥੇ ਤਾਂ ਕਿ ਇਸ ਮੈਟ ਤੇ ਆ ਸਕੀਏ, ਪਰ ਜਦ ਇਸ ਮੈਟ ਤੇ ਆਉਂਦੇ ਆ, ਵਿਨੇਸ਼ ਫੋਗਾਟ ਨੇ ਤਾਂ ਕਹਿਤਾ, ਕਹਿੰਦੇ ਕਿ ਅੱਜ ਮੈਂ ਹਾਰ ਗਈ, ਰੈਸਲਿੰਗ ਜਿੱਤ ਗਈ। ਆਪਣੇ ਆਪ 'ਚ ਬਹੁਤ ਗਹਿਰੀ ਗੱਲ ਹੈ।
ਮਤਲਬ ਅਸੀਂ ਉਹਦੀ ਆਪਣਾ 6 ਤਰੀਕ ਨੂੰ ਕੁਸ਼ਤੀ ਦੇਖ ਕੇ ਮੇਰੇ ਮਨ 'ਚ ਹੋ ਗਿਆ, ਮੈਂ ਕਿਹਾ ਆਪਣਾ ਸਿਲਵਰ ਪੱਕਾ ਹੋ ਗਿਆ, ਗੋਲਡ ਵਾਸਤੇ ਉਹਨੇ ਖੇਲਣਾ ਹੈ ਜੀ। ਤਾਂ ਮਤਲਬ ਜਦ ਸਵੇਰੇ ਟੀਵੀ 'ਚ ਨਿਊਜ਼ ਦੇਖੀ ਤਾਂ ਪੈਰਾਂ ਥੱਲੇ ਤੇ ਧਰਤੀ ਨਿਕਲ ਗਈ ਹੈ। ਮਤਲਬ ਬਹੁਤ ਇੱਕ ਆਉਣ ਵਾਲੇ ਟਾਈਮ ਕੁੜੀਆਂ ਦਾ ਫਿਊਚਰ ਹੈ, ਹੌਸਲਾ ਵੱਧਦਾ ਹੈ ਜੀ। ਜਿਸ ਤਰ੍ਹਾਂ ਸੁਸ਼ੀਲ ਮੈਡਲ ਲੈ ਕੇ ਆਇਆ ਤਾਂ ਯੋਗੇਸ਼ਵਰ ਦੱਤ, ਸਾਕਸ਼ੀ ਮਲਿਕ, ਹੋਰਾਂ ਨੂੰ ਮਤਲਬ ਇੱਕ ਮਿਲਿਆ ਬਈ ਆ ਮੈਡਲ, ਓਲੰਪਿਕ ਦਾ ਮੈਡਲ ਆਇਆ ਹੈ ਜੀ। ਹੁਣ ਆ ਚਾਂਸ ਗੋਲਡ ਦੇ ਮਤਲਬ ਚਾਂਸ ਤੇ ਮਤਲਬ ਜਿਹੜੀ ਜਾਪਾਨ ਵਾਲੀ ਵਧੀਆ ਤੀ, ਅਮਰੀਕਾ ਵਾਲੇ ਨੂੰ ਮਤਲਬ ਵਿਨੇਸ਼ 100% ਹਰਾਉਂਦੀ ਜੀ। ਪਰ ਜੋ ਕਹਿੰਦੇ ਨਾ ਕਿਸਮਤ ਤੋਂ ਬਗੈਰ, ਅੱਜ ਪਹਿਲੀ ਵਾਰੀ ਪਤਾ ਲੱਗਿਆ ਕਿਸਮਤ ਤੋਂ ਬਗੈਰ ਸਾਨੂੰ ਚੀਜ਼ ਨਹੀਂ ਮਿਲ ਸਕਦੀ ਜੀ। ਮਤਲਬ ਇੰਡੀਆ ਮਤਲਬ 100% ਲੋਕਾਂ ਨੇ ਆਪਣੇ ਮਨ ਚ ਲਾ ਲਿਆ ਤਾਂ ਬਈ ਗੋਲਡ ਔਰ ਸਿਲਵਰ ਵਾਸਤੇ ਬਾਊਟ ਹੋਣੀ ਹੈ, ਜਿੱਤ ਗਿਆ ਤਾਂ ਗੋਲਡ, ਹਾਰ ਗਿਆ ਸਿਲਵਰ।
ਜਿਸ ਦਿਨ ਪਤਾ ਲੱਗਿਆ ਸੀਗਾ ਕਿ ਗੋਲਡ ਲਈ ਹੁਣ ਅਗਲੀ ਲੜਾਈ ਹੈ, ਸਾਰੇ ਖੁਸ਼ ਹੋ ਕੇ ਪਾਰਟੀ ਕਰਕੇ ਸੋਏ ਸੀ।
ਸਾਰੇ ਸਾਰੇ ਪੂਰਾ ਇੰਜੋਏ ਕਰਿਆ ਜੀ। ਤਾਂ ਮਤਲਬ ਸਵੇਰੇ ਜਾਂ ਉੱਠ ਕੇ ਨਿਊਜ਼ ਅੱਜ ਤੱਕ ਦੇ ਨਿਊਜ਼ ਮਾ ਆਇਆ ਤਾਂ ਪੈਰਾਂ ਥੱਲੇ ਤੇ ਮਤਲਬ ਉਹ ਹੋ ਗਏ, ਉਹ ਨਿਕਲ ਗਏ। ਮਤਲਬ ਰੋਟੀ ਖਾਣੇ ਨੂੰ ਵੀ ਮਨ ਨਹੀਂ ਕਰਿਆ। ਮਤਲਬ ਜਿਹੜਾ ਭਲਵਾਨੀ ਦਾ ਜਿਹੜਾ ਸਤਰ ਜਿਹੜਾ ਉੱਚਾ ਜਾਣਾ ਤਾਂ ਉਹ ਮੈਡਲ ਕਰਕੇ ਮਤਲਬ ਸਾਡੇ ਦਿਲਾਂ 'ਚ ਖੁਸ਼ੀ ਹੈ। ਪਰ ਜਿਹੜਾ ਮੈਡਲ ਉਹ ਆਪਣੀ ਮਿਹਨਤ ਉਹਨੇ 16, 20, 24 ਤਿੰਨ ਓਲੰਪਿਕਾਂ 'ਚ ਆਪਣੀ ਕੁਆਲੀਫਿਕੇਸ਼ਨ ਤੇ ਮਤਲਬ ਪਾਰਟਿਸਿਪੇਟ ਕਰਿਆ। ਯਾਨੀ ਓਲੰਪਿਕ 'ਚ ਜਾਣਾ ਹੀ ਬਹੁਤ ਔਖੀ ਗੱਲ ਹੈ ਜੀ।
ਬਹੁਤ ਵੱਡੀ ਗੱਲ ਹੈ। ਤੁਸੀਂ ਕੋਚ ਹੋ, ਤੁਸੀਂ ਸਾਰਿਆਂ ਨੂੰ ਕਹਿੰਦੇ ਹੋ ਕਿ ਇੱਕ ਰਾਹ ਚੱਲਣਾ ਹੈ, ਉਹ ਰਾਹ ਵੱਲ ਤੁਸੀਂ ਮੋਟੀਵੇਟ ਕਰਦੇ ਹੋ, ਪਰ ਬੱਚਾ ਤਾਂ ਮੋਟੀਵੇਟ ਹੋਏਗਾ ਇਹ ਦੇਖ ਕੇ ਕਿ ਇੰਨੀ ਮਿਹਨਤ ਕਰਕੇ ਵਿਨੇਸ਼ ਫੋਗਾਟ ਉੱਥੇ ਪਹੁੰਚ ਕੇ ਇੱਕਦਮ ਤੋਂ ਜਿਵੇਂ ਥੱਲੇ ਡੇਗਤਾ ਹੋਏ, ਐਂ ਲੱਗਿਆ ਹਲੇ 2-3 ਸਾਲ ਹੋਰ ਪਏ ਸੀਗੇ, ਹਲੇ ਕੁਸ਼ਤੀ ਹੋਰ ਖੇਡ ਸਕਦੇ ਸੀ, ਪਰ ਸੰਨਿਆਸ ਲੈਣਾ ਪੈ ਗਿਆ।
ਤੇ ਨਾ ਕੰਟਰੋਲ ਜਿਸ ਤਰ੍ਹਾਂ ਡਾਕਟਰ ਹੈ, ਵੈਸੇ ਉਹ ਕਹਿੰਦੀ ਸੀ ਮੈਂ 53 ਚ ਟ੍ਰਾਇਲ ਦੇਣੇ ਬਾਰੇ ਕਹਿੰਦੀ ਸੀ। ਮਤਲਬ ਫੈਡਰੇਸ਼ਨ ਆਪਣੇ ਇੰਡੀਆ 'ਚ ਰੂਲ ਨਹੀਂ ਹੈ ਨਾ, ਬਾਹਰਲੀ ਕੰਟਰੀਆਂ 'ਚ ਰੂਲ ਹੈ। ਜਿਸ ਤਰ੍ਹਾਂ ਕੋਈ ਵੀ ਓਲੰਪਿਕ ਦਾ ਕੋਟਾ ਲਿਆ ਆ ਤਾਂ ਉਹਦੀ ਕੰਟਰੀ 'ਚ ਟ੍ਰਾਇਲ ਹੁੰਦੇ ਆ। ਮਤਲਬ ਕਹਾਵਤ ਹੈ, ਮਤਲਬ ਹੁਣ ਉਹ ਵੀ ਕਹਾਵਤ ਕੈਂਸਲ ਹੋ ਗਈ। ਕਹਿੰਦੇ ਨਹੀਂ ਲੰਬੜਦਾਰ, ਜਿਸ ਤਰ੍ਹਾਂ ਕਿਸੇ ਘਰ ਮਾ ਲੰਬੜਦਾਰੀ ਹੁੰਦੀ ਹੈ, ਬਾਪ ਮਰਦਾ ਤਾਂ ਪੁੱਤ ਨੂੰ ਮਿਲ ਜਾਂਦੀ ਹੈ, ਪਰ ਇਹ ਉਹ ਵੀ ਕਹਾਵਤ ਖਤਮ ਹੋ ਗਈ ਹੈ। ਹੁਣ ਤਾਂ ਲੰਬੜਦਾਰੀ ਆਮ ਹੈ, ਲੰਬੜਦਾਰੀ ਹੋ ਗਈ ਹੈ। ਹੁਣ ਭਲਵਾਨੀ ਹੈ, ਹੁਣ ਕਈ ਬੱਚੇ ਮੈਡਲ ਲਿਆਉਂਦੇ ਆ, ਐਸ਼ ਪ੍ਰਸਤੀ ਕਰਦੇ ਆ ਤਾਂ ਡਾਊਨ ਹੋ ਜਾਂਦੇ ਆ। ਪਰ ਫੋਰਨ ਕੰਟਰੀ 'ਚ ਜਿਸ ਤਰ੍ਹਾਂ ਹੁਣ ਜਿਹੜਾ ਮਤਲਬ ਦੋ ਵਾਰੀ ਜਾਂ ਤਿੰਨ ਵਾਰੀ ਟ੍ਰਾਇਲ ਹੁੰਦੇ ਆ ਉਹਨਾਂ ਦੇ, ਫਿਰ ਉਹਨਾਂ ਨੂੰ ਕੋਟਾ ਗਾਹਾਂ ਜਾ ਕੇ ਮਿਲਦਾ ਹੈ।
ਲੱਗਦਾ ਪਹਿਲਾਂ ਵੀ ਸਾਨੂੰ ਓਲੰਪਿਕਸ ਦੀ ਗੱਲ ਕਰ ਰਹੇ ਹਾਂ, ਪਹਿਲਾਂ ਵੀ ਤਿਆਰੀ ਕਰਾਉਣੀ ਚਾਹੀਦੀ ਹੈ। ਜਦ ਜਿੱਤ ਜਾਂਦੇ ਨੇ ਫਿਰ ਜੈ ਜੈਕਾਰ ਹੁੰਦੀ ਹੈ ਹਰ ਪਾਸੇ, ਫਿਰ ਅਵਾਰਡ ਦਿੱਤੇ ਜਾਂਦੇ ਨੇ, ਸਾਰਾ ਕੁਝ ਹੁੰਦਾ ਹੈ।
ਹਾਂਜੀ ਹਾਂਜੀ
ਪਰ ਜੇ ਪਹਿਲਾਂ ਤੋਂ ਜੇ ਸਪੋਰਟਸ ਪਲੇਅਰ ਦੀ ਮਦਦ ਕੀਤੀ ਜਾਏ, ਪਹਿਲਾਂ ਤੋਂ ਬੂਸਟ ਅਪ ਕੀਤਾ ਜਾਏ, ਇਨਫਰਾਸਟ੍ਰਕਚਰ ਇਹੋ ਜਿਹਾ ਦਿੱਤਾ ਜਾਏ, ਰਿਸੋਰਸਸ ਦਿੱਤੇ ਜਾਣ, ਤੇ ਮੈਡਲ ਟੈਲੀ ਤਾਂ ਹੋਰ ਵਧੇਗੀ ਆਪਣੇ ਇੰਡੀਆ ਦੀ।
ਹਾਂਜੀ ਹਾਂਜੀ ਹਾਂਜੀ, ਉਹ ਵਧੂਗੀ ਜੀ, ਪੂਰੀ ਸਹੂਲਤਾਂ ਦਿੱਤੀਆਂ ਜਾਣ। ਮਤਲਬ ਨਾ ਹੁਣ ਇਹ ਕਿਸੇ ਨੂੰ ਵੀ ਨਹੀਂ ਪਤਾ, ਮਤਲਬ ਫਿਲਾ ਦਾ ਉਹ ਹੈ, ਮਤਲਬ ਇਹਨੂੰ ਹੁਣ ਪੋਲਿਟਿਕਸ ਨਾਲ ਨਾ ਜੋੜਿਆ ਜਾਵੇ ਜੀ। ਹੁਣ ਜਿਸ ਤਰ੍ਹਾਂ ਇਹਨੂੰ ਹਰੇਕ ਅਲੱਗ-ਅਲੱਗ ਪਾਰਟੀ ਪੋਲਿਟਿਕਸ ਨਾਲ ਜੋੜ ਰਹੀ ਹੈ, ਪਰ ਇਹ ਪੋਲਿਟਿਕਸ ਨਾਲ ਨਹੀਂ ਹੈ। ਜਿਹੜਾ ਕਿਸੇ ਚੀਜ਼ ਦਾ ਰੂਲ ਰੈਗੂਲੇਸ਼ਨ ਬਣਿਆ ਵਾ ਹੈ, ਉਹਦਾ ਰੈਗੂਲੇਸ਼ਨ ਇਹ ਹੈ ਜੀ। ਹੁਣ ਮਤਲਬ ਵਿਨੇਸ਼ ਵੀ ਜਾਣਦੀ ਆ, ਹੋਰ ਪਲੇਅਰ ਵੀ ਜਾਣਦੇ ਆ।
ਤੁਹਾਨੂੰ ਲੱਗਦਾ ਕੀ ਹੈ, ਗਲਤੀ ਕਿਹਦੀ ਲੱਗਦੀ ਹੈ? ਕਿ ਜਿਹੜਾ ਕੋਚ ਹੈ ਉਹਦੀ ਗਲਤੀ ਲੱਗਦੀ ਹੈ ਥੋੜੀ ਜਿਹੀ, ਜਾਂ ਫਿਰ ਤੁਹਾਨੂੰ ਲੱਗਦਾ ਡਾਈਟੀਸ਼ੀਅਨ ਦੀ ਗਲਤੀ ਹੈ? ਕਿਹਦੀ ਲੱਗਦੀ ਹੈ ਕਿ ਕਿਹਦਾ ਫਾਲਟ ਹੋਏਗਾ ਇਸ?
ਸਰ, ਹੁਣ ਕੋਈ ਵੀ ਆਪਾਂ ਕੋਈ ਚੀਜ਼ ਕੈਲਰੀ ਖਾ ਲਈ ਹੈ, ਹੁਣ ਪਲੇਅਰਾਂ ਨੂੰ ਹੁੰਦਾ ਹੈ ਬਈ ਮੈਂ ਡਾਊਨ ਕਰ ਲੂੰਗਾ। ਹੁਣ ਇੱਕ ਇੱਕ ਦੀ ਬਜਾਏ ਡੇਢ ਰੋਟੀ ਖਾ ਲਈ, ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੀ ਲਿਆ ਜਾਂ ਕੋਈ ਚੋਕਲੇਟ ਖਾ ਲਈ ਜਾਂ ਕੋਈ ਵੀ ਚੀਜ਼ ਖਾ ਲਈ ਹੈ ਤਾਂ weight up ਹੋ ਗਿਆ। ਸਰ, ਸੋਲਿਡ weight ਨਹੀਂ ਟੁੱਟਦਾ। ਕਈ ਵਾਰੀ 20-20 ਗ੍ਰਾਮ ਵੀ weight up ਹੋ ਜਾਂਦੇ ਤੇ ਨਾ, ਤਾਂ ਉਹਨਾਂ ਨੂੰ ਟੂਰਨਾਮੈਂਟ ਛੱਡਣਾ ਪੈਂਦਾ ਤਾ। ਸੁਸ਼ੀਲ, ਯੋਗੇਸ਼ਵਰ ਦੱਤ, ਇਹ ਕਈ ਵਾਰੀ ਮਤਲਬ ਵਰਲਡ ਚੈਂਪੀਅਨਸ਼ਿਪਾਂ ਮਾ ਹੋਇਆ ਹੈ, ਤਾਂ ਇਹ ਇੱਕ ਓਲੰਪਿਕ ਕਰਕੇ ਇਹ ਉਜਾਗਰ ਹੋ ਰਿਹਾ ਹੈ।
ਅੱਛਾ, ਤੁਹਾਡੀ ਬੇਟੀ ਵੀ ਇੱਥੇ, ਹੋਰ ਵੀ ਪਹਿਲਵਾਨ ਇੱਥੇ ਨੇ, ਉਹਨਾਂ ਨਾਲ ਜ਼ਰੂਰ ਗੱਲ ਕਰਦੇ ਆ ਕਿਉਂਕਿ ਸਾਰੇ ਪ੍ਰੈਕਟਿਸ ਕਰ ਰਹੇ ਨੇ। ਪਹਿਲਾਂ ਤੁਹਾਡੇ ਨਾਲ ਗੱਲ ਕਰ ਲਈਏ ਇੱਕ ਵਾਰੀ। ਆ ਇੱਕ ਵਾਰੀ ਕੋਸ਼ਿਸ਼ ਕਰਦੇ ਆ ਇਹਨਾਂ ਨਾਲ ਗੱਲ ਕਰਨ ਦੀ, ਹਲੇ ਪ੍ਰੈਕਟਿਸ ਕਰ ਰਹੇ ਨੇ। ਜਦ ਦੇਖਿਆ ਕਿ ਕੁੜੀਆਂ ਅੱਗੇ ਆ ਰਹੀਆਂ ਨੇ, ਮੈਡਲ ਟੈਲੀ ਵੱਧ ਸਕਦੀ ਹੈ, ਗੋਲਡ ਮੈਡਲ ਆ ਸਕਦਾ ਹੈ, ਪਹਿਲਾਂ ਮਹਿਸੂਸ ਕਿਹੋ ਜਿਹਾ ਆਇਆ? ਕਿਉਂਕਿ ਇੱਕ ਵਿਜ਼ਨ ਮਿਲਦਾ ਹੈ ਨਾ ਕਿ ਅਸੀਂ ਵੀ ਐਂ ਕਰਨਾ, ਅੱਗੇ ਜਾ ਕੇ ਗੋਲਡ ਲੈਣਾ।
बहुत अच्छा लगा अभी विनेश दीदी भी सिल्वर आई उनका मेडल, ये मुझे भी बहुत खुशी हुई भी वो उसमें सिल्वर आई, उनके साथ बहुत ज़्यादा वो हुआ है, मेडल आए। तो जब कोई लड़की करती है, मेरा भी बहुत मन किया, फिर मैंने भी किया।
ਪਸੀਨਾ ਦਿਖ ਰਿਹਾ ਐ, ਪਸੀਨਾ ਤਾਂ ਰੋਜ਼ ਆਉਂਦਾ ਹੋਣਾ ਹੈ, ਕਿਉਂਕਿ ਇਹ ਸਾਰਾ ਖੇਡ ਹੀ ਕੁਸ਼ਤੀ ਦਾ ਹੈ ਨਾ। ਹੱਡ ਪੈਰ ਵੀ ਕਈ ਵਾਰ ਦਰਦ ਹੁੰਦੇ, ਮਸਲ ਬ੍ਰੇਕ ਵੀ ਹੁੰਦਾ ਹੋਣਾ, ਬਹੁਤ ਕੁਝ ਹੁੰਦਾ ਹੋਣਾ, ਪਰ ਫੇਰ ਵੀ ਮਿਹਨਤ ਕਰੀਦੀ ਹੈ।
हाँ जी।
ਕਿਹੋ ਜਿਹਾ ਮਹਿਸੂਸ ਹੋਇਆ ਉਸ ਟਾਈਮ ਤੇ? ਕਿਉਂਕਿ ਬੜਾ ਇੱਕ ਮੋਰਲ ਡਾਊਨ ਹੋ ਜਾਂਦਾ ਸਾਰੇ ਪਲੇਅਰਸ ਦਾ ਜਦ ਆਪਣਾ ਪਲੇਅਰ ਜਿਹਨੇ ਦੇਸ਼ ਦਾ ਨਾਂ ਰੌਸ਼ਨ ਕਰਨਾ ਹੋਏ, ਹੈ ਨਾ, ਜਾ ਕੇ ਖੇਡੇ, ਤਿੰਨ ਤਿੰਨ ਪਲੇਅਰਸ ਨੂੰ ਹਰਾ ਕੇ, ਹੈ ਨਾ, ਉੱਥੇ ਗੋਲਡ ਲਈ ਤਿਆਰੀ ਕਰ ਰਹੇ ਹੋਏ ਤੇ ਕੁਝ ਚੰਦ ਮਿੰਟ ਪਹਿਲਾਂ ਇਹ ਕਹਿਤਾ ਜਾਏ ਕਿ 100 ਗ੍ਰਾਮ weight ਵੱਧ ਗਿਆ, ਇਸ ਕਰਕੇ ਜੇ ਡਿਸਕੁਆਲੀਫਾਈ।
उन्होंने भी कोई गलती नहीं, वो बीमार हो गए थे, हॉस्पिटल च गए थे, इस कारण 100 ग्राम वेट बढ़ गया जी उनका।
ਪਰ ਅੱਗੇ ਕੋਸ਼ਿਸ਼ ਕਰੋਗੇ ਕਿ ਵਧੀਆ ਤੋਂ ਵਧੀਆ ਜਿਹੜਾ ਹੈਗਾ ਆਪਾਂ ਟ੍ਰੇਨਿੰਗ ਲਈਏ, ਤਾਂ ਕਿ ਸਰਕਾਰ ਤੋਂ ਵੀ ਅਪੀਲ ਕਰੀਏ ਕਿ ਸਰਕਾਰ ਹੋਰ ਵਧੀਆ ਇਨਫਰਾਸਟ੍ਰਕਚਰ ਦੇ ਸਾਰੇ ਪਲੇਅਰਸ ਲਈ?
सरकार भी सभी प्लेयर लिए हेल्प करे, बहुत अच्छी। Thank you.
ਬਿਲਕੁਲ। ਹਾਂਜੀ, ਇਹ ਤੁਹਾਡੇ ਬੇਟੀ ਨੇ ਜੀ?
ਹਾਂ, ਇੱਕ ਸਰ ਨਾ ਇੱਕ 2016 ਚ ਵੀ ਉਹਦੇ ਓਲੰਪਿਕ ਦੇ ਗੋਲਡ ਦੇ 100% ਚਾਂਸ ਤੇ ਜੀ।
ਹਾਂ।
2016 ਉਹ ਵੀ ਪਹਿਲੀ ਬਾਊਟ ਜਿੱਤ ਗਈ ਸੀ, ਦੂਸਰੀ ਬਾਊਟ 'ਚ ਇੰਜਰੀ ਹੋ ਗਈ ਸੀ ਜਿੱਤਦੀ ਜਿੱਤਦੀ ਜੀ। ਹੁਣ ਆਪਾਂ ਕਹਿ ਦਿੰਦੇ ਨਾ, ਮਤਲਬ ਉਹਦੇ ਜਿੰਨਾ ਕਿਸੇ ਨੇ ਸਟਰਗਲ ਨਹੀਂ ਕਰਿਆ ਜੀ। ਮਤਲਬ ਉਹਦਾ ਫਾਦਰ ਵੀ ਮਤਲਬ ਜਿਸ ਤਰ੍ਹਾਂ ਐਕਸਪਾਇਰ ਹੋ ਗਿਆ ਸੀ ਤੇ ਉਹਦੇ ਤਾਇਆ ਨੇ, ਪਤਾ ਨਹੀਂ ਤਾਇਆ ਪਤਾ ਨਹੀਂ ਚਾਚਾ ਜੀ, ਮਤਲਬ ਮਹਾਵੀਰ ਫੋਗਟ, ਉਹਨਾਂ ਨੇ ਉਹਦੀ ਮੱਲੀ ਕਰਾਈ ਹੈ ਤੇ ਉਹਨਾਂ ਦੀਆਂ ਚਾਰ ਲੜਕੀਆਂ ਤੀਆਂ, ਇੱਕ ਆਹ ਗੁੜੀਆ ਤੀ। ਮਤਲਬ ਇੱਕ ਬਹੁਤ ਜ਼ਿਆਦਾ ਉਹਨੇ ਹਰ ਇੱਕ ਚੀਜ਼ 'ਚ ਸਟਰਗਲ ਕਰਿਆ ਹੈ ਜੀ। ਤਾਂ ਮਤਲਬ ਜਿਸ ਤਰ੍ਹਾਂ ਉਹਦਾ ਮਤਲਬ ਇੰਡੀਆ ਦਾ 2000 ਤੁਸੀਂ 16, 20, 24 ਚ ਉਹਦਾ ਮਤਲਬ ਪ੍ਰਮਾਤਮਾ ਨੇ ਆਪਾਂ ਕਿਸੇ ਵੀ ਤਰ੍ਹਾਂ ਉਹਨੂੰ ਸਾਥ ਨਹੀਂ ਮਿਲਿਆ ਜੀ। ਮਤਲਬ 100% ਉਹ ਤਿੰਨੋਂ ਵਾਰੀ ਗੋਲਡ ਮੈਡਲ ਦੇ ਉਹਦੇ ਚਾਂਸ। ਆਪਾਂ ਕਹਿੰਦੇ ਕਿਸਮਤ ਤੋਂ ਬਗੈਰ ਕਈ ਚੀਜ਼ਾਂ ਨਹੀਂ ਮਿਲਦੀਆਂ। ਜੇ ਹੁਣ ਕਿਸਮਤ ਮੈਂ ਤੁਸੀਂ ਐਂ ਲਾ ਲਓ, ਜਿੱਤਦੀ ਜਿੱਤਦੀ ਉੱਪਰ ਤੀ ਉਹ ਲੈਗ ਕਰਨ ਲੱਗੀ ਆ ਗੋਡੇ ਤੇ, ਮਤਲਬ ਘੱਟੋ ਘੱਟ 1 ਜਾਂ 2 ਸਾਲ ਉਹਨੇ ਹਾਰਡ ਮਿਹਨਤ ਕਰਕੇ ਦੁਬਾਰਾ ਫਿਰ 2020 ਚ ਓਲੰਪਿਕ ਕੁਆਲੀਫਾਈ ਕਰਿਆ ਜੀ।
ਬਹੁਤ ਵੱਡੀ ਗੱਲ ਹੈ ਜੀ, ਬਿਲਕੁਲ ਬਹੁਤ ਵੱਡੀ ਗੱਲ ਹੈ ਕਿ ਆਖਿਰਕਾਰ ਪਲੇਅਰਸ ਦਾ ਆਹੀ ਕਹਿਣਾ ਹੈ ਕਿ ਸਾਡੇ ਲਈ ਤਾਂ ਗੋਲਡ ਮੈਡਲ ਉਹ ਜਿੱਤ ਕੇ ਆਈ ਹੈ, ਚਾਹੇ ਜਿੱਤੀ ਨਹੀਂ, ਪਰ ਜਿਸ ਤਰੀਕੇ ਦੀ ਸਟਰਗਲ ਜਿਹੜੀ ਵਿਨੇਸ਼ ਫੋਗਾਟ ਨੇ ਕੀਤੀ ਹੈ, ਉਹ ਵਾਕਈ ਲਾਈਕ ਕਹਿ ਲਈਏ ਕਿ ਤਾਰੀਫ ਦੇ ਹੱਕਦਾਰ ਹੈ। ਤੇ ਨਾਲ ਦੇ ਨਾਲ ਹੁਣ ਬੜੇ ਸਾਰੇ ਹੋਰ ਜਿਹੜੇ ਸਰਕਾਰਾਂ ਨੇ ਜਾਂ ਫਿਰ ਹੋਰ ਕੰਪਨੀਆਂ ਨੇ ਜਿਹੜੀਆਂ ਕਹਿ ਰਹੀਆਂ ਕਿ ਅਸੀਂ ਉਸੇ ਤਰੀਕੇ ਨਾਲ ਉਹ ਸਾਰੇ ਰਿਸੋਰਸਸ, ਉਹ ਸਭ ਕੁਝ ਪ੍ਰੋਵਾਈਡ ਕਰਾਂਗੇ ਜੋ ਇੱਕ ਮੈਡਲ ਵਿਨਰ ਨੂੰ ਮਿਲਦਾ ਹੈ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਨਿਊ ਚੰਡੀਗੜ੍ਹ।